Aam Aadmi Party ਦੇ 3 ਦਰਜਨ ਦੇ ਕਰੀਬ ਵਿਧਾਇਕ ਤੇ ਕੁਝ ਮੰਤਰੀ ਹੁਣ ਸਰਕਾਰ ਦੇ ਰਡਾਰ ਦੇ ਉੱਪਰ ਨੇ। 2027 ਦੀਆਂ ਚੋਣਾਂ ਤੋਂ ਪਹਿਲਾਂ ਇਹਨਾਂ ਦਾ ਪੱਤਾ ਸਾਫ਼ ਹੋ ਸਕਦਾ, ਭਾਵ 2027 ਦੇ ਵਿੱਚ ਇਹਨਾਂ ਦੀਆਂ ਟਿਕਟਾਂ ਕੱਟੀਆਂ ਜਾ ਸਕਦੇ ਨੇ। ਆਖਰ ਰਡਾਰ ਤੇ ਇਹ ਮੰਤਰੀ ਤੇ ਵਿਧਾਇਕ ਆਏ ਕਿਉਂ ਨੇ, ਕਾਰਨ ਕੀ ਨੇ ਤੇ ਕਿਹੜੇ-ਕਿਹੜੇ ਮੰਤਰੀ ਤੇ ਵਿਧਾਇਕ ਨੇ ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਜਾ ਸਕਦੀਆਂ ਨੇ? ਖਬਰ ਬੜੀ ਅਹਿਮ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਸਰਕਾਰ ਦੀ ਨਵੀਂ ਨੀਤੀ ਦੀ, ਕਿਉਂਕਿ ਲੈਂਡ ਪੂਲਿੰਗ ਨੀਤੀ ਫੇਲ ਹੋਣ ਤੋਂ ਬਾਅਦ ਸਰਕਾਰ ਸਰਕਾਰੀ ਖਜ਼ਾਨੇ ਨੂੰ ਭਰਨ ਦੇ ਲਈ ਹੁਣ ਸਰਕਾਰੀ ਜ਼ਮੀਨਾਂ ਵੇਚਣ ਲੱਗੀ ਹੈ। ਪੂਰਾ ਮਾਮਲਾ ਕੀ ਹੈ, ਆਖਰ ਸਰਕਾਰ ਦੀ ਹੁਣ ਨਵੀਂ ਯੋਜਨਾ ਕੀ ਹੈ, ਗੱਲਬਾਤ ਉਸ ਯੋਜਨਾ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਪਿਛਲੇ ਕਈ ਦਿਨਾਂ ਤੋਂ Aam Aadmi Party ਅਤੇ ਬੀਜੇਪੀ ਵਿੱਚ ਚੱਲ ਰਹੇ ਟਕਰਾਅ ਨੂੰ ਲੈ ਕੇ। ਕੀ ਟਕਰਾਅ ਅਸਲ ਦੇ ਵਿੱਚ ਟਕਰਾਅ ਹੈ ਜਾਂ ਫਿਰ ਜਿਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ Aam Aadmi Party ਬੀਜੇਪੀ ਨੂੰ ਹਾਈਪ ਦੇ ਰਹੀ ਹੈ, ਬੀਜੇਪੀ ਨੂੰ ਉਭਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਆਖਰ ਇਸ ਪੂਰੀ ਖਬਰ ਦੀ ਸੱਚਾਈ ਕੀ ਹੈ? ਕੀ ਸੱਚਮੁੱਚ ਟਕਰਾਅ ਦੀ ਸਥਿਤੀ ਦੋਹਾਂ ਪਾਰਟੀਆਂ ਦੇ ਵਿੱਚ ਹੈ ਜਾਂ ਫਿਰ ਬੀਜੇਪੀ ਨੂੰ ਹਾਈਪ ਪੰਜਾਬ ਦੇ ਵਿੱਚ ਦੇਣ ਦੀ ਆਪ ਦੀ ਇਹ ਰਣਨੀਤੀ ਹੈ? ਗੱਲਬਾਤ ਇਸ ਖਬਰ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, 2027 ਦੀਆਂ ਚੋਣਾਂ ਨੂੰ ਲੈ ਕੇ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਹੁਣ ਤਿਆਰੀਆਂ ਸ਼ੁਰੂ ਕਰਦੀਆਂ ਨਜ਼ਰ ਆ ਰਹੀਆਂ ਨੇ, ਪਰ ਉੱਥੇ ਹੀ ਹੁਣ ਤਕਰੀਬਨ ਚਰਚਾਵਾਂ ਇਹ ਚੱਲੀਆਂ ਨੇ ਵੀ 3 ਦਰਜਨ ਦੇ ਕਰੀਬ Aam Aadmi Party ਦੇ MLA ਤੇ ਕੁਝ ਮੰਤਰੀ ਵੀ ਸਰਕਾਰ ਦੇ ਰਡਾਰ ਦੇ ਉੱਪਰ ਆ ਗਏ ਨੇ ਤੇ ਉਹਨਾਂ ਦਾ ਪੱਤਾ 2027 ਦੇ ਵਿੱਚ ਸਾਫ਼ ਹੋ ਸਕਦਾ, ਭਾਵ ਉਹਨਾਂ ਦੀਆਂ ਟਿਕਟਾਂ ਕੱਟੀਆਂ ਜਾ ਸਕਦੀਆਂ ਨੇ। ਜੇਕਰ ਇਹ ਗੱਲ ਸੱਚ ਹੈ ਤਾਂ ਫਿਰ ਇਹ ਟਿਕਟਾਂ ਕੱਟੀਆਂ ਕਿਉਂ ਜਾ ਰਹੀਆਂ ਨੇ, ਇਹਨਾਂ ਦੇ ਕਾਰਨ ਕੀ ਨੇ ਤੇ ਕਿਹੜੇ ਮੰਤਰੀ ਨੇ ਤੇ ਕਿਹੜੇ ਵਿਧਾਇਕ ਨੇ ਜਿਨ੍ਹਾਂ ਦੇ ਉੱਪਰ 2027 ਦੇ ਵਿੱਚ ਇਹ ਗਾਜ ਡਿੱਗ ਸਕਦੀ ਹੈ?
ਦੇਖੋ ਲਖਵਿੰਦਰ ਜੀ, ਜਿਹੜੀ ਤੁਸੀਂ ਇਹ ਗੱਲ ਕੀਤੀ ਹੈ, ਇਹ ਆਪਾਂ ਪਹਿਲਾਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਕਈ ਵਾਰ ਆਪਣੇ ਦਰਸ਼ਕਾਂ ਦੇ ਨਾਲ ਇਹ ਗੱਲ ਸਾਂਝੀ ਕਰ ਚੁੱਕੇ ਹਾਂ ਕਿ ਕਈ ਵਿਧਾਇਕਾਂ ਦੇ ਉੱਪਰ, ਕਈ ਮੰਤਰੀਆਂ ਦੇ ਉੱਪਰ 2027 ਦੇ ਅੰਦਰ ਗਾਜ ਜਿਹੜੀ ਆ ਉਹ ਡਿੱਗ ਸਕਦੀ ਹੈ। ਹੁਣ ਪਤਾ ਲੱਗਿਆ ਕਿ Aam Aadmi Party ਜਿਹੜੀ ਕਿ ਪੂਰੀ ਫੀਡਬੈਕ ਆਪਣੀ ਪਾਰਟੀ ਦੀ, ਆਪਣੀ ਸਰਕਾਰ ਦੀ ਜਿਹੜੀ ਲੋਕਾਂ ਤੋਂ ਲੈ ਰਹੀ ਆ, ਉਹਨਾਂ ਨੂੰ ਪਤਾ ਲੱਗਿਆ ਸੀਗਾ ਕਿ ਉਹਨਾਂ ਦੇ ਵਲੰਟੀਅਰ ਜਿਹੜੇ ਆ ਨਾ, ਉਹ ਕੁਝ ਟਿਕਟਾਂ ਮਿਲਣ ਦੇ ਨਾ ਕਾਰਨ ਔਰ ਉਹਨਾਂ ਨੂੰ ਕੁਝ ਅਹੁਦੇ ਨਾ ਮਿਲਣ ਦੇ ਕਰਕੇ ਉਹ ਜਿਹੜੇ ਉਹ ਪਰੇਸ਼ਾਨ ਨੇ, ਉਹ ਨਾਰਾਜ਼ ਨੇ। ਤਾਂ ਪਿਛਲੇ ਦਿਨੀ ਆਪਾਂ ਦੇਖਿਆ ਕਿ ਕੁਝ ਬੋਰਡਾਂ ਦੇ ਮੈਂਬਰ, ਕੁਝ ਦੇ ਚੇਅਰਮੈਨ, ਜਿਹੜੇ ਆਪਾਂ ਕਦੇ ਪਹਿਲਾਂ ਬੋਰਡ ਸੁਣੇ ਵੀ ਹੈ ਨਹੀਂ ਸੀ, ਉਹ ਵੀ ਬੋਰਡ ਜਿਹੜੇ ਨਵੇਂ ਬਣਾ ਕੇ ਆਪਣੇ ਵਲੰਟੀਅਰਾਂ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਆਪਣੇ ਲੋਕਾਂ ਨੂੰ ਐਡਜਸਟ ਕਰਕੇ ਖੁਸ਼ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਹੈ। ਕੁਝ ਬੋਰਡ ਸੀ, ਕੁਝ ਹੋਰ ਸੀ, ਬਹੁਤ ਸਾਰੀਆਂ ਥਾਵਾਂ ਦੇ ਉੱਪਰ ਐਡਜਸਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਹੀ ਪਤਾ ਲੱਗਿਆ ਹੈ, ਹਾਲਾਂਕਿ ਲਖਵਿੰਦਰ ਜੀ ਇਸ ਸੂਤਰ ਜਿਹੜੇ ਇਹ ਗੱਲ ਦੱਸ ਰਹੇ ਆ, ਉਹ ਤਾਂ 36 ਤਕਰੀਬਨ 3 ਦਰਜਨ ਦੇ ਕੋਲ ਆਸ-ਪਾਸ ਵਿਧਾਇਕ ਜਿਹੜੇ ਉਹ ਦੱਸ ਰਹੇ ਆ ਔਰ ਮੰਤਰੀ ਜਿਨ੍ਹਾਂ ਦੀ ਫੀਡਬੈਕ ਬਹੁਤ ਮਾੜੀ ਆਈ ਹੈ। ਪਰ ਆਪਣੇ ਕੋਲੇ ਇਦੋਂ ਵੀ ਦੁੱਗਣੇ ਵਿਧਾਇਕਾਂ ਤੇ ਮੰਤਰੀਆਂ ਦੀ ਜਿਹੜੀ ਉਹ ਫੀਡਬੈਕ ਠੀਕ ਨਾ ਆਉਣ ਦੀ ਜਿਹੜੀ ਹੈ ਉਹ ਗੱਲ ਸਾਹਮਣੇ ਆ ਰਹੀ ਹੈ। ਔਰ ਲਖਵਿੰਦਰ ਜੀ, Aam Aadmi Party ਦੇ ਦਿੱਲੀ ਦੇ ਇੱਕ ਬਹੁਤ ਵੱਡੇ ਜ਼ਿੰਮੇਵਾਰ ਲੀਡਰ ਦੇ ਨਾਲ ਜਦੋਂ ਗੱਲਬਾਤ ਸਾਡੀ ਕਾਫੀ ਸਮਾਂ ਪਹਿਲਾਂ ਹੋਈ ਸੀ, ਤਾਂ ਉਦੋਂ ਉਹਨੇ ਵੀ ਸਾਡੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਦੱਸੀ ਸੀ ਕਿ ਸਾਡੀ ਪਾਰਟੀ ਸੋਚ ਰਹੀ ਹੈ ਕਿ ਤਕਰੀਬਨ 50 ਤੋਂ 60 ਚਿਹਰੇ ਜਿਹੜੇ ਹੈ ਉਹ 27 ਦੀਆਂ ਚੋਣਾਂ ਦੇ ਵਿੱਚ ਬਦਲੇ ਜਾਣਗੇ। ਔਰ ਇਹ ਗੱਲ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਪਹਿਲਾਂ ਵੀ ਪ੍ਰੋਗਰਾਮ ਦੇ ਵਿੱਚ ਸਾਂਝੀ ਕਰ ਚੁੱਕੇ ਹਾਂ ਕਿ Aam Aadmi Party 50 ਤੋਂ 60 ਚਿਹਰੇ ਜਿਹੜੇ ਆ ਇਸ ਵਕਤ 2027 ਦੀਆਂ ਚੋਣਾਂ ਦੇ ਵਿੱਚ ਚੇਂਜ ਕਰ ਸਕਦੀ ਹੈ ਔਰ ਉਹ ਮੌਜੂਦਾ ਵਿਧਾਇਕਾਂ ਤੇ ਮੰਤਰੀਆਂ ਦੇ ਚਿਹਰੇ ਜਿਹੜੇ ਆ ਉਹ ਹੋਣੇ ਆ ਜਿਨ੍ਹਾਂ ਨੇ ਬਹੁਤ ਜ਼ਿਆਦਾ ਬਦਨਾਮੀ ਖੱਟੀ ਹੈ। ਹੁਣ ਜਿਹੜੀ ਇਹ ਤਾਜ਼ਾ ਰਿਪੋਰਟ ਸਾਹਮਣੇ ਆ ਰਹੀ ਹੈ, ਪਤਾ ਲੱਗਿਆ ਕਿ ਫੀਡਬੈਕ ਜਿਹੜੀ ਪਾਰਟੀ ਨੇ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੀ ਗਰਾਊਂਡ ਤੋਂ ਲਈ ਹੈ, ਉਹਨਾਂ ਦੇ ਵਿੱਚ ਵਿਧਾਇਕਾਂ ਤੇ ਮੰਤਰੀਆਂ ਦੀ ਫੀਡਬੈਕ 36 ਦੇ ਕਰੀਬ, ਯਾਨੀ ਕਿ 3 ਦਰਜਨ ਦੇ ਕਰੀਬ ਲੋਕਾਂ ਦੀ ਜਿਹੜੀ ਉਹ ਫੀਡਬੈਕ ਬਿਲਕੁਲ ਵੀ ਠੀਕ ਨਹੀਂ ਆਈ। ਔਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇੱਕ ਮੰਤਰੀ ਨੂੰ ਜਿਹਨੂੰ ਪਿਛਲੇ ਦਿਨੀ ਹਟਾਇਆ ਗਿਆ ਸੀ, ਉਹਦੀ ਜਿਹੜੀ ਸਗੋਂ ਦੀ ਫੀਡਬੈਕ ਲੋਕਾਂ ਦੇ ਵਿੱਚੋਂ ਕਹਿੰਦੇ ਕਿ ਠੀਕ ਆ ਰਹੀ ਸੀਗੀ। ਹੁਣ ਮਤਲਬ ਇਹ ਸਥਿਤੀ ਜਿਹੜੀ ਜਿਹਦੀ ਠੀਕ ਆਈ ਸੀ ਉਹਨੂੰ ਹਟਾਇਆ ਕਿਉਂ ਗਿਆ? ਔਰ ਇਹ ਵੀ ਜਿਹੜੇ ਹੁਣ ਸਵਾਲ ਤਾਂ ਜ਼ਰੂਰ ਖੜੇ ਹੋਣਗੇ ਔਰ ਪਾਰਟੀ ਸੋਚੇਗੀ, ਪਰ ਗੱਲ ਇਹ ਹੈ ਕਿ 3 ਦਰਜਨ ਦੇ ਕਰੀਬ ਵਿਧਾਇਕਾਂ ਤੇ ਮੰਤਰੀਆਂ ਦੀ ਫੀਡਬੈਕ ਜਿਹੜੀ ਉਹ ਸਹੀ ਨਹੀਂ ਆਈ। ਔਰ ਪਤਾ ਇਹ ਵੀ ਲੱਗਿਆ ਇਸ ਤੋਂ ਵੀ ਅੱਗੇ ਜਾ ਕੇ ਲਖਵਿੰਦਰ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਵਿਧਾਇਕਾਂ ਤੇ ਮੰਤਰੀਆਂ ਦੀ ਥਾਂ ਦੇ ਉੱਪਰ ਜਿਨ੍ਹਾਂ ਦੀ ਫੀਡਬੈਕ ਮਾੜੀ ਆਈ ਹੈ, ਇਹਨਾਂ ਵਿਧਾਇਕਾਂ ਤੇ ਮੰਤਰੀਆਂ ਦੀ ਥਾਂ ਦੇ ਉੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਬਰਾਬਰ ਜਲਦ ਹਲਕਾ ਇੰਚਾਰਜ ਜਿਹੜੇ ਸਿਸਟਮ ਜਿਹੜਾ ਅਕਾਲੀ ਦਲ ਨੇ ਚਲਾਇਆ ਹੋਇਆ ਸੀ, ਫਿਰ ਕਾਂਗਰਸ ਨੇ ਵੀ ਉਹਨੂੰ ਅਡਾਪਟ ਕੀਤਾ ਤੇ ਹੁਣ Aam Aadmi Party ਉਸ ਤੋਂ ਵੀ ਅੱਗੇ ਜਾ ਕੇ, Aam Aadmi Party ਉਸ ਤੋਂ ਵੀ ਅੱਗੇ ਜਾ ਕੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜਿਹੜੀ ਕਾਂਗਰਸ ਜਾਂ ਅਕਾਲੀ ਦਲ ਸੀ ਉਹ ਹਲਕਾ ਇੰਚਾਰਜ ਉੱਥੇ ਵਰਤਦੀ ਸੀਗੀ ਜਿੱਥੇ ਉਹਨਾਂ ਦੇ ਸਰਕਾਰ ਦੇ ਅੰਦਰ ਉਹਨਾਂ ਦਾ ਬੰਦਾ ਹਾਰ ਜਾਂਦਾ ਸੀ ਤੇ ਜਿਹੜਾ ਬੰਦਾ ਚੋਣ ਲੜਦਾ ਸੀ ਉਹਨੂੰ ਉੱਥੇ ਹਲਕਾ ਇੰਚਾਰਜ ਆਉਂਦੇ ਸੀ। ਪਰ ਇਹ ਵੀ 70 ਸਾਲਾਂ 'ਚ ਪਹਿਲੀ ਵਾਰੀ ਉਹ ਦੇਖਣ ਨੂੰ ਮਿਲੂਗਾ ਲਖਵਿੰਦਰ ਜੀ ਕਿ ਮੌਜੂਦਾ ਵਿਧਾਇਕ ਸਰਕਾਰ ਦਾ ਉੱਥੇ ਹੋਏਗਾ ਤੇ ਨਾਲ ਇੱਕ ਬਰਾਬਰ ਹਲਕਾ ਇੰਚਾਰਜ ਵੀ ਜਿਹੜਾ ਉਹ ਕੰਮ ਕਰੇਗਾ। ਤਾਂ ਆਉਣ ਵਾਲੇ ਦਿਨਾਂ ਦੇ ਅੰਦਰ ਬਹੁਤ ਸਾਰੇ ਜਿਹੜੇ ਵਿਧਾਇਕ ਤੇ ਮੰਤਰੀਆਂ ਦੀ ਪੋਜੀਸ਼ਨ ਠੀਕ ਨਹੀਂ ਹੈ, ਉੱਥੇ ਬਰਾਬਰ ਹਲਕਾ ਇੰਚਾਰਜ ਲਾ ਦਿੱਤੇ ਜਾਣਗੇ ਔਰ ਉੱਥੇ ਜਿੱਥੇ ਜਿੱਥੇ ਹਲਕਾ ਇੰਚਾਰਜ ਲਾ ਦਿੱਤਾ ਉੱਥੋਂ ਵਾਲਾ ਵਿਧਾਇਕ ਤੇ ਮੰਤਰੀ ਫਿਰ ਇਹ ਗੱਲ ਸਮਝ ਲਵੇ ਕਿ ਭਾਈ ਤੁਹਾਨੂੰ 27 ਦੇ ਚੋਣਾਂ ਦੇ ਵਿੱਚ Aam Aadmi Party ਮੈਦਾਨ ਦੇ ਵਿੱਚ ਉਤਾਰਨ ਨਹੀਂ ਵਾਲੀ, ਤੁਹਾਡੀ ਭਾਵ ਕਿ ਟਿਕਟ ਜਿਹੜੀ ਆ ਉਹ ਕੱਟੀ ਜਾਣ ਵਾਲੀ ਆ। ਔਰ ਅੰਦਰ ਖਾਤੇ ਲਖਵਿੰਦਰ ਜੀ, ਅੰਦਰ ਖਾਤੇ ਇਹ ਫੀਡਬੈਕ, ਇਹ ਗੱਲ ਜਿਹੜੀ ਹੈ ਕਿ ਹਲਕਿਆਂ 'ਚ ਇੰਚਾਰਜ ਲੱਗਣੇ ਔਰ ਟਿਕਟ ਕੱਟਣ ਵਾਲੀ ਗੱਲ ਜਿਹੜੀ ਹੈ, ਉਹ ਬਹੁਤ ਸਾਰੇ ਵਿਧਾਇਕਾਂ ਤੇ ਮੰਤਰੀਆਂ ਨੂੰ ਆਪਣੇ ਬਾਰੇ ਪਤਾ ਲੱਗ ਚੁੱਕੀ ਹੈ। ਔਰ ਇਹ ਵੀ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਕਹਿ ਰਿਹਾ ਕਿ Aam Aadmi Party ਦੇ ਕੁਝ ਮੌਜੂਦਾ MLA ਤੇ ਮੰਤਰੀ ਜਿਹੜੇ ਆ, ਉਹ ਦੂਜੀਆਂ ਪਾਰਟੀਆਂ ਦੇ ਵਿੱਚ ਸੈਟਿੰਗ ਕਰਨ ਦੇ ਲਈ ਹੁਣੇ ਤੋਂ ਹੀ ਅਪਰੋਚ ਕਰ ਰਹੇ ਨੇ। ਜ਼ਿਆਦਾਤਰ ਵਿਧਾਇਕ ਤੇ ਮੰਤਰੀ ਕਾਂਗਰਸ ਵਾਲੇ ਪਾਸੇ ਨੂੰ ਭੱਜ ਰਹੇ ਨੇ ਅਤੇ ਜਿਨ੍ਹਾਂ ਵਿਧਾਇਕਾਂ ਤੇ ਮੰਤਰੀ ਨੂੰ ਕਾਂਗਰਸ ਵਾਲੇ ਪਾਸਿਓਂ ਬਹੁਤਾ ਚੋਗਾ ਨਹੀਂ ਪਾਇਆ ਜਾਂਦਾ, ਹਾਲਾਂਕਿ ਕਾਂਗਰਸ ਕਹਿੰਦੇ ਇਹ ਗੱਲ ਸੋਚ ਰਹੀ ਹੈ ਕਿ ਭਾਈ ਹੁਣ ਬਦਨਾਮੀ ਵਾਲੇ ਜਿਹੜੇ Aam Aadmi Party ਦੀ ਬਦਨਾਮੀ ਵਾਲੇ ਵਿਧਾਇਕ ਤੇ ਮੰਤਰੀ ਆ, ਉਹਨਾਂ ਨੂੰ ਨਹੀਂ ਲੈਣਾ, ਪਰ ਫਿਰ ਵੀ ਮਨਾ ਕੋਈ ਪੋਲਿਟਿਕਸ ਦੇ ਵਿੱਚ ਕਰਦਾ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕਿਸੇ ਨਾ ਕਿਸੇ ਲਾਰੇ ਲੱਪਿਆਂ ਦੇ ਵਿੱਚ ਰੱਖਿਆ ਜ਼ਰੂਰ ਜਾਂਦਾ। ਪਰ ਕਈਆਂ ਨੂੰ ਤਾਂ ਜਿਨ੍ਹਾਂ ਨੂੰ ਜਵਾਬ ਹੀ ਸਾਫ਼ ਤੌਰ ਤੇ ਦੇ ਦਿੱਤਾ, ਜਿਵੇਂ ਬਹੁਤ ਸਾਰੇ ਵਿਧਾਇਕਾਂ ਦੀ ਤਾਂ ਖੁੱਲ੍ਹੇ ਤੌਰ ਤੇ ਹੀ ਜਿਹੜੀ ਹੈਗੀ ਬਦਨਾਮੀ ਹੈਗੀ ਆ, ਉਹਨਾਂ ਵਿਧਾਇਕਾਂ ਨੂੰ ਜਿਨ੍ਹਾਂ ਨੂੰ ਜਵਾਬ ਦਿੱਤਾ ਕਾਂਗਰਸ ਨੇ ਕਿ ਭਾਈ ਤੁਹਾਡੀ ਤਾਂ ਗੱਲ ਬਿਲਕੁਲ ਨਹੀਂ ਬਣਨੀ, ਜਿਨ੍ਹਾਂ ਨੂੰ ਲਾਰਾ ਵੀ ਨਹੀਂ ਕਾਂਗਰਸ ਦੇ ਵੱਲੋਂ ਲਾਇਆ ਗਿਆ, ਉਹ ਬੀਜੇਪੀ ਵਾਲੇ ਪਾਸੇ ਟੱਕਰਾਂ ਜਿਹੜੇ ਉਹ ਮਾਰਦੇ ਦਿਖਾਈ ਦੇ ਰਹੇ ਆ। ਔਰ ਜਿਹੜੇ ਦੂਜੇ ਨੰਬਰ ਤੇ ਯਾਨੀ ਔਰ ਤੀਜੇ ਨੰਬਰ ਤੇ ਜਿਨ੍ਹਾਂ ਦੀ ਕੋਈ ਗੱਲ ਨਹੀਂ ਬਣ ਰਹੀ, ਉਹ ਫਿਰ ਅਕਾਲੀ ਦਲ ਵਾਲੇ ਪਾਸੇ ਵੀ ਜਾਂਦੇ ਦਿਖਾਈ ਦੇ ਰਹੇ ਆ। ਪਰ ਹੁਣ ਇਹਨਾਂ ਵਿਧਾਇਕਾਂ ਤੇ ਮੰਤਰੀਆਂ ਦੇ ਵਾਸਤੇ ਹੁਣ ਚੌਥਾ ਰਾਹ ਵੀ ਲਖਵਿੰਦਰ ਜੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵਾਲੇ ਫਰੰਟ ਦਾ ਜਿਹੜਾ ਉਹ ਖੁੱਲਦਾ ਨਜ਼ਰ ਆ ਰਿਹਾ। ਪਰ ਉਹ ਸਾਫ਼ ਸੁਥਰੇ ਚਿਹਰੇ, ਨਵੇਂ ਫਰੈਸ਼ ਚਿਹਰਿਆਂ ਨੂੰ ਲੈਣਾ ਪਸੰਦ ਕਰਨਗੇ ਜਾਂ ਇਹਨਾਂ ਬਦਨਾਮੀ ਦੇ ਘਰਾਂ ਨੂੰ ਲੈਣਾ ਪਸੰਦ ਕਰਨਗੇ, ਇਹ ਜਿਹੜੀ ਗੱਲ ਉਹਨਾਂ ਤੇ ਹੋਊਗੀ। ਪਰ ਹਾਲ ਦੀ ਘੜੀ ਇਹ ਗੱਲ ਲਖਵਿੰਦਰ ਜੀ ਜ਼ਰੂਰ ਸਾਹਮਣੇ ਆ ਰਹੀ ਹੈ ਕਿ Aam Aadmi Party ਦੇ ਕੋਲ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੀ ਫੀਡਬੈਕ ਚੰਗੀ ਨਹੀਂ ਪਹੁੰਚੀ ਹੈ ਔਰ ਉਹਨਾਂ ਵਿਧਾਇਕਾਂ ਦੀਆਂ ਸੀਟਾਂ ਦੇ ਉੱਪਰ ਹੁਣ ਬਰਾਬਰ ਹਲਕਾ ਇੰਚਾਰਜ ਲਾ ਕੇ ਉਹਨਾਂ ਬੰਦਿਆਂ ਨੂੰ ਪ੍ਰਮੋਟ ਕੀਤਾ ਜਾਊਗਾ ਜਿਨ੍ਹਾਂ ਨੂੰ 27 ਦੇ ਵਿੱਚ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰਨਾ ਹੈਗਾ ਔਰ ਉਹਨਾਂ ਨੂੰ ਪ੍ਰਮੋਟ ਕੀਤਾ ਜਾਊਗਾ। ਔਰ ਵਿਧਾਇਕ ਤੇ ਮੰਤਰੀਆਂ ਦੇ ਵਿੱਚ ਖਿੱਚੋਤਾਣ ਵੀ ਇਸ ਚੀਜ਼ ਨੂੰ ਲੈ ਕੇ ਹੈਗੀ ਹੈ। ਔਰ ਇਹ ਵੀ ਹਾਲਾਂਕਿ ਜਿਹੜੀ ਤਾਜ਼ਾ ਖਬਰ ਉਹਦੇ ਵਿੱਚ 36 ਵਿਧਾਇਕਾਂ ਦਾ ਦੱਸਿਆ ਜਾ ਰਿਹਾ, ਮੰਤਰੀਆਂ ਦਾ ਦੱਸਿਆ ਜਾ ਰਿਹਾ ਕਿ ਟਿਕਟ ਕੱਟੀ ਜਾ ਸਕਦੀ ਹੈ, ਪਰ ਜਿਹੜੇ ਦਿੱਲੀ ਦੇ ਵੱਡੇ ਲੀਡਰ ਦੇ ਦੱਸਣ ਦੇ ਮੁਤਾਬਕ 50 ਤੋਂ 60 ਜਿਹੜੇ ਲੀਡਰ ਜਿਹੜੇ ਹੈਗੇ ਆ Aam Aadmi Party ਦੇ ਮੌਜੂਦਾ ਵਿਧਾਇਕ ਤੇ ਮੰਤਰੀ, ਉਹਨਾਂ ਦੀ ਟਿਕਟ ਜਿਹੜੀ ਆ ਉਹ ਕੱਟੀ ਜਾ ਸਕਦੀ ਹੈ। ਲਖਵਿੰਦਰ
ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਅੰਕੜਾ ਦੱਸ ਰਹੇ ਹੋ, ਭਾਵੇਂ ਕਿ ਜਿਹੜੇ ਅੰਕੜੇ ਸਰਕਾਰ ਦੀ ਰਡਾਰ ਦੇ ਉੱਪਰ ਨੇ ਉਹ ਤਕਰੀਬਨ 3 ਦਰਜਨ ਦੇ ਨੇੜੇ ਤੇੜੇ, ਪਰ ਤੁਸੀਂ 50-60 ਦਾ ਅੰਕੜਾ ਦੱਸ ਰਹੇ ਹੋ। ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ ਮੰਤਰੀ ਜਾਂ ਵਿਧਾਇਕ ਪਾਰਟੀ ਟਿਕਟ ਕੱਟਦੀ ਹੈ, ਕਿ ਪਾਰਟੀ ਬੈਲੈਂਸ ਕਰ ਪਾਏਗੀ ਫਿਰ ਇਲੈਕਸ਼ਨ ਨੂੰ? ਕਿਉਂਕਿ 2027 ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਪਹਿਲਾਂ 2022 ਦੇ ਵਿੱਚ ਹਵਾ ਬਣੀ ਸੀਗੀ Aam Aadmi Party ਦੀ, 2027 ਦੇ ਵਿੱਚ ਉਸ ਤਰੀਕੇ ਦੇ ਹਾਲਾਤ ਫਿਲਹਾਲ ਬਣਦੇ ਨਹੀਂ ਨਜ਼ਰ ਆ ਰਹੇ। ਉਸ ਤੋਂ ਪਹਿਲਾਂ ਕੀ ਬਣਦਾ ਉਹ ਗੱਲ ਵੱਖਰੀ ਹੈ, ਲੇਕਿਨ ਜੋ ਮੌਜੂਦਾ ਸਥਿਤੀ ਹੈ ਕਿ ਜਿਸ ਤਰ੍ਹਾਂ ਦਾ ਕਿਸਾਨਾਂ ਨੂੰ ਲੈ ਕੇ ਕਿਸਾਨ ਸੰਘਰਸ਼ ਕਰ ਰਹੇ ਨੇ, ਮਜ਼ਦੂਰ ਸੰਘਰਸ਼ ਕਰ ਰਹੇ ਨੇ, ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ ਚਾਹੇ ਮੁਲਾਜ਼ਮ ਜਥੇਬੰਦੀਆਂ ਨੇ, ਜਿਹੜੇ ਹਾਲਾਤ ਹੁਣ ਨੇ ਤੇ ਉਧਰ ਦੂਸਰੇ ਪਾਸੇ ਤੁਸੀਂ ਇੰਨੀ ਵੱਡੀ ਗਿਣਤੀ ਦੇ ਵਿੱਚ ਵਿਧਾਇਕਾਂ ਦੇ ਟਿਕਟਾਂ ਕੱਟੀਆਂ ਜਾਂਦੀਆਂ ਨੇ, ਸਰਕਾਰ ਬੈਲੈਂਸ ਕਿਵੇਂ ਕਰੂਗੀ? 2027 ਕੀ ਵੱਡੀ ਚੁਣੌਤੀ ਬਣ ਕੇ ਨਹੀਂ ਉੱਭਰੂਗੀ Aam Aadmi Party ਲਈ ਫਿਰ?
ਲਖਵਿੰਦਰ ਜੀ, ਤੁਹਾਨੂੰ ਚੇਤਾ ਹੋਊਗਾ ਕਿ ਜਿੰਨੀ ਹਵਾ 2017 ਦੇ ਵਿੱਚ Aam Aadmi Party ਦੀ ਸੀਗੀ, ਉਨੀ ਹਵਾ ਤਾਂ 22 ਦੇ ਵਿੱਚ ਵੀ ਹੈ ਨਹੀਂ ਸੀ। 17 ਦੇ ਵਿੱਚ ਹਵਾ ਬਹੁਤ ਜ਼ਿਆਦਾ ਸੀ, ਹਨੇਰੀ ਸੀ, ਇਹਨਾਂ ਦੀ ਸਰਕਾਰ ਨਹੀਂ ਬਣ ਸਕੀ ਔਰ ਲੱਗਦਾ ਸੀ 22 ਦੇ ਵਿੱਚ ਕਿ ਕਾਂਗਰਸ ਰਿਪੀਟ ਕਰ ਜੇਗੀ ਔਰ Aam Aadmi Party ਦੀ ਉਨੀ ਹਵਾ ਨਹੀਂ ਸੀ, ਪਰ Aam Aadmi Party ਰਿਕਾਰਡ ਤੋੜ ਜਿੱਤ ਦਰਜ ਕਰਕੇ ਆਈ ਹੈ। ਹੁਣ ਇਹ ਇਹਨਾਂ ਨੂੰ ਮੈਨੂੰ ਲੱਗਦਾ ਕਿ ਸਿਆਸੀ ਹਵਾ ਨੂੰ ਮਾਪਿਆ ਤੋਲਿਆ ਬਹੁਤਾ ਨਹੀਂ ਜਾ ਸਕਦਾ ਹੁੰਦਾ। ਠੀਕ ਆ, ਕਈ ਵਾਰੀ ਮਾਪਿਆ ਵੀ ਜਾਂਦਾ, ਪਰ ਉਹ ਜ਼ਿਆਦਾਤਰ ਅੰਦਾਜ਼ੇ ਹੀ ਹੁੰਦੇ ਆ। ਕਈ ਵਾਰੀ ਅੰਦਾਜ਼ੇ ਗਲਤ ਵੀ ਸਾਬਤ ਹੋ ਜਾਂਦੇ ਆ ਤੇ ਕਈ ਵਾਰੀ ਸਹੀ ਵੀ ਹੋ ਜਾਂਦਾ। ਜਿਵੇਂ ਮੈਂ ਦੱਸ ਕੇ ਹਟਿਆ ਕਿ 17 ਦੇ ਵਿੱਚ ਲੋਕਾਂ ਨੂੰ ਲੱਗਦਾ ਸੀ ਕਿ Aam Aadmi Party ਜਿੱਤੂ, ਪਰ ਨਹੀਂ ਜਿੱਤ ਸਕੀ। 22 ਦੇ ਵਿੱਚ ਇੰਨੀ ਉਮੀਦ ਨਹੀਂ ਸੀ, ਪਰ ਰਿਕਾਰਡ ਤੋੜ ਜਿੱਤ ਦਰਜ ਕੀਤੀ ਹੈ। ਪਰ ਲਖਵਿੰਦਰ ਜੀ, Aam Aadmi Party ਸੋਚ ਕੀ ਰਹੀ ਹੈ? Aam Aadmi Party ਇਸ ਕਰਕੇ ਵਿਧਾਇਕਾਂ ਤੇ ਮੰਤਰੀਆਂ ਦੀਆਂ ਟਿਕਟਾਂ ਕੱਟਣ ਬਾਰੇ ਸੋਚ ਰਹੀ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਜਿਹੜੀ ਲੋਕਾਂ ਦਾ ਗੁੱਸਾ ਜਿਹੜਾ ਹੈਗਾ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਵੱਖ-ਵੱਖ ਨੁਮਾਇੰਦਾ ਜਥੇਬੰਦੀਆਂ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਵੱਖ-ਵੱਖ ਕੋਈ ਵੀ ਫਰੰਟ ਹੋਵੇ, ਉਹਨਾਂ ਨੂੰ ਲੱਗਦਾ ਕਿ ਜੇਕਰ ਉਹ ਉਹਨਾਂ ਦਾ ਗੁੱਸਾ ਆਮ ਲੋਕਾਂ ਦਾ, ਤਾਂ ਉਹ ਜਿਹੜੇ ਲੋਕਲ ਚਿਹਰੇ ਆ, ਜਿਹੜੇ Aam Aadmi Party ਦੇ MLA ਜਾਂ ਮੰਤਰੀ ਨੇ, ਉਹਨਾਂ ਦੇ ਉੱਪਰ ਗੁੱਸਾ ਹੈਗਾ, ਤੇ ਜੇਕਰ ਅਸੀਂ ਉਹਨਾਂ ਚਿਹਰਿਆਂ ਨੂੰ ਹੀ ਬਦਲ ਦਿੰਨੇ ਆ ਤਾਂ ਉਹ ਜਿਹੜਾ ਥੋੜਾ ਜਿਹਾ ਫਰਕ ਪਊਗਾ। ਲਖਵਿੰਦਰ ਜੀ, ਫਰਜ਼ ਕਰ ਲਓ ਕਿ ਜਗਰਾਉਂ ਤੋਂ Aam Aadmi Party ਦੀ MLA ਬੀਬੀ ਸਰਬਜੀਤ ਕੌਰ ਮਾਣੂਕੇ ਆ, ਫਰਜ਼ ਕਰ ਲਓ ਜਿਹੜੇ ਚੇਤਨ ਸਿੰਘ ਜੌੜ ਮਾਜਰਾ ਨੇ, ਫਰਜ਼ ਕਰ ਲਓ ਕੋਈ ਫੌਜਾ ਸਿੰਘ ਸਰਾਰੀ ਨੇ, ਫਰਜ਼ ਕਰ ਲਓ ਸਿੰਗਲਾ ਸਾਹਿਬ ਨੇ, ਜਾਂ ਫਰਜ਼ ਕਰ ਲਓ ਕਿ ਬਲਕਾਰ ਸਿੰਘ ਹੋਰੀ ਨੇ, ਜਿਨ੍ਹਾਂ ਦੀ ਵੀਡੀਓ ਆਈ ਹੈ, ਕਟਾਰੂ ਚੱਕ ਹੋਣਾਂ ਦੀ ਵੀਡੀਓ ਆਈ ਹੈ, ਤਾਂ ਇਹ ਜਿਹੜੇ ਕਾਫੀ ਬਦਨਾਮ ਚਿਹਰੇ ਹੈਗੇ ਆ, ਤਾਂ ਜੇਕਰ ਇਹਨਾਂ ਨੂੰ ਟਿਕਟ Aam Aadmi Party ਦਿੰਦੀ ਹੈ ਤਾਂ ਇਹਨਾਂ ਦੇ ਖਿਲਾਫ ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਦੇ ਕੋਲ ਬੋਲਣ ਨੂੰ ਬਹੁਤ ਕੁਝ ਹੈਗਾ ਔਰ ਜਿਹਦੇ ਕਰਕੇ Aam Aadmi Party ਨੂੰ 27 ਦੀਆਂ ਚੋਣਾਂ ਦੇ ਅੰਦਰ ਭਾਰੀ ਨੁਕਸਾਨ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਸਕਦਾ। ਸੋ ਇਸ ਕਰਕੇ Aam Aadmi Party ਸੋਚ ਰਹੀ ਹੈ ਕਿ ਜਿਹੜੇ ਇਹ ਬਦਨਾਮ ਵਿਧਾਇਕ ਤੇ ਮੰਤਰੀ ਹੈਗੇ ਆ ਔਰ ਜਿਨ੍ਹਾਂ ਦੇ ਖਿਲਾਫ ਲੋਕਾਂ ਦਾ, ਲੋਕਲ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਹੈਗਾ, ਔਰ ਇਹ ਵੀ ਗੱਲ ਹੈਗੀ ਆ ਲੋਕਲ ਲੋਕਾਂ ਤੇ ਜ਼ਿਆਦਾ ਗੁੱਸਾ, ਠੀਕ ਆ, ਦਿੱਲੀ ਵਾਲਿਆਂ ਤੇ ਵੀ ਹੈਗਾ, ਉੱਪਰਲੀ ਲੌਬੀ ਤੇ ਵੀ ਹੈਗਾ, ਪਰ ਲੋਕਲ ਲੋਕਾਂ ਦਾ ਵਿਧਾਇਕਾਂ ਤੇ ਮੰਤਰੀਆਂ ਤੇ ਵੀ ਗੁੱਸਾ ਬਹੁਤ ਹੈਗਾ। ਤਾਂ Aam Aadmi Party ਸੋਚ ਰਹੀ ਹੈ ਕਿ ਜੇਕਰ ਲੋਕ, ਕਿਉਂਕਿ ਉੱਪਰਲੀ ਹਾਈ ਕਮਾਨ ਤਾਂ ਬਦਲੀ ਨਹੀਂ ਜਾ ਸਕਦੀ, ਕੇਜਰੀਵਾਲ ਨੂੰ ਤਾਂ ਬਦਲਿਆ ਨਹੀਂ ਜਾ ਸਕਦਾ, ਮਨੀਸ਼ ਸਿਸੋਦੀਆ ਨੂੰ ਤਾਂ ਉਹ ਬਦਲ ਨਹੀਂ ਸਕਦੇ, ਥੱਲੜੇ ਚਿਹਰੇ ਜ਼ਰੂਰ MLA ਮੰਤਰੀਆਂ ਵਾਲੇ ਜਿਹੜੇ ਉਹ ਬਦਲੇ ਜਾ ਸਕਦੇ ਆ, ਤਾਂ ਉਹਨਾਂ ਨੂੰ ਬਦਲ ਕੇ ਥੋੜਾ ਗੁੱਸਾ ਘੱਟ ਕਰਨ ਦਾ ਲੋਕਾਂ ਦਾ ਕੋਸ਼ਿਸ਼ ਹੋਊਗੀ Aam Aadmi Party ਦੀ। ਸੋ ਇਸ ਕਰਕੇ 50 ਤੋਂ 60 ਵਿਧਾਇਕਾਂ ਦੀ ਹੋ ਸਕਦਾ ਕਿ ਟਿਕਟ ਜਿਹੜੀ ਉਹ ਕੱਟੀ ਜਾ ਸਕਦੀ ਹੈ 2027 ਦੇ ਅੰਦਰ। Aam Aadmi Party ਇਸ ਕਰਕੇ ਇਸ ਤਰੀਕੇ ਦੇ ਨਾਲ ਜਿਹੜੀ ਉਹ ਸੋਚ ਰਹੀ ਹੈ ਕਿ ਜੇਕਰ ਨਵੇਂ ਚਿਹਰੇ ਨੂੰ ਮੌਕਾ ਦਿੰਦੇ ਆ ਤਾਂ ਉਹਨਾਂ ਦੇ ਖਿਲਾਫ ਬੋਲਣ ਨੂੰ ਘੱਟ ਹੋਊ।
ਜੀ ਬਿਲਕੁਲ। ਚਲੋ ਹੁਣ ਪਤਾ ਲੱਗੇਗਾ 2027 ਤੋਂ ਪਹਿਲਾਂ, ਕਿਉਂਕਿ ਸਾਲ ਡੇਢ ਸਾਲ ਹੀ ਰਹਿ ਗਿਆ, ਕਲੀਅਰ ਹੋਣਾ ਸ਼ੁਰੂ ਹੋ ਜਾਏਗਾ ਕਿ ਇਹ 3 ਦਰਜਨ ਨੇ, 4 ਦਰਜਨ ਨੇ ਜਾਂ ਫਿਰ 5 ਦਰਜਨ ਨੇ, ਆਖਰ ਕਿੰਨੇ ਮੰਤਰੀ ਵਿਧਾਇਕ ਨੇ ਜਿਨ੍ਹਾਂ ਦਾ ਪੱਤਾ ਸਾਫ਼ ਹੋਏਗਾ। ਤੇ ਉਧਰ ਗੱਲ ਕਰਾਂਗੇ ਪੰਜਾਬ ਦੇ ਖਜ਼ਾਨੇ ਦੀ, ਸਰਕਾਰੀ ਖਜ਼ਾਨੇ ਦੀ, ਕਿਉਂਕਿ ਜਵੀ ਜ਼ਬਾਨ ਦੇ ਵਿੱਚ ਹੁਣ ਸਰਕਾਰ ਵੀ ਮੰਨਣ ਲੱਗ ਗਈ ਹੈ ਵੀ ਭਾਈ ਖਜ਼ਾਨੇ ਦੀ ਸਥਿਤੀ ਡਾਵਾਂਡੋਲ ਹੈ। ਤੇ ਜਿਸ ਦੇ ਲਈ ਪਿੱਛੇ ਜੇ ਇਹ ਚਰਚਾਵਾਂ ਚੱਲੇ ਸੀ ਵੀ ਲੈਂਡ ਪੂਲਿੰਗ ਇਹ ਖਜ਼ਾਨੇ ਨੂੰ ਭਰਨ ਨੂੰ ਤਾਂ 30,000 ਕਰੋੜ ਦਾ ਜੁਗਾੜ ਕਰਨ ਦੇ ਲਈ ਲੈਂਡ ਪੂਲਿੰਗ ਨੀਤੀ ਸਰਕਾਰ ਲੈ ਕੇ ਆਈ ਸੀ, ਭਾਵੇਂ ਉਹ ਨੀਤੀ ਵਾਪਸ ਲੈਣੀ ਪਈ ਉਹਦੇ ਕਰਕੇ ਕਿਉਂਕਿ ਸਰਕਾਰ ਦੀ ਕਿਰਕਰੀ ਬਹੁਤ ਹੋਣ ਲੱਗ ਗਈ ਸੀ, ਨੀਤੀ ਵਾਪਸ ਲਈ। ਲੇਕਿਨ ਹੁਣ ਕਹਿੰਦੇ ਨੇ ਸਰਕਾਰੀ ਖਜ਼ਾਨੇ ਨੂੰ ਭਰਨ ਦੇ ਲਈ ਸਰਕਾਰ ਦੀ ਅੱਖ ਸਰਕਾਰੀ ਜ਼ਮੀਨਾਂ ਦੇ ਉੱਪਰ ਹੈ। ਉਹ ਪੂਰਾ ਮਾਮਲਾ ਕੀ ਹੈ, ਹੁਣ ਕਿਹੜੀ ਨਵੀਂ ਯੋਜਨਾ ਜਿਸ ਦੇ ਤਹਿਤ ਸਰਕਾਰੀ ਖਜ਼ਾਨੇ ਨੂੰ ਭਰਨ ਦੀ ਕਵਾਇਦ ਹੈ ਜਿਹੜੀ ਸਰਕਾਰ ਵੱਲੋਂ ਸ਼ੁਰੂ ਕਰਨ ਦੀ ਤਿਆਰੀ ਹੈ?
ਲਖਵਿੰਦਰ ਜੀ, ਪਤਾ ਲੱਗਿਆ ਕਿ ਦੇਖੋ, ਆਪਾਂ ਬਹੁਤ ਵਾਰੀ ਇਹਦੇ ਤੇ ਗੱਲ ਕੀਤੀ, ਆਪਾਂ ਕੁਝ ਦਿਨ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ 20,000 ਕਰੋੜ ਦੀ ਗਲਾਡਾ ਦੀ ਸ਼ਾਇਦ ਜੇ ਹੈਗੀ ਜ਼ਮੀਨ, ਉਹ ਸ਼ਾਇਦ ਵੇਚਣ ਦੀ ਕੋਸ਼ਿਸ਼ ਦੇ ਵਿੱਚ Aam Aadmi Party ਹੈਗੀ ਆ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਲਿਆਂਦੀ ਜਾ ਰਹੀ ਸੀ, ਪੈਸਾ ਨਾ ਹੋਣ ਕਰਕੇ ਜਿਹੜੀ ਆ ਉਹ ਲਿਆਂਦੀ ਜਾ ਰਹੀ ਸੀਗੀ। ਔਰ ਇਹਨਾਂ ਨੂੰ ਇਹ ਸੀਗਾ ਕਿ ਉਹਦੇ ਤੇ ਉਸ ਪ੍ਰੋਜੈਕਟ ਤੇ ਬਹੁਤ ਵੱਡੇ ਪੱਧਰ ਤੇ ਲੋਨ ਲੈ ਕੇ ਇੱਕ ਤਾਂ ਜਿਹੜਾ ਵਾਅਦਾ ਬੀਬੀਆਂ ਦੇ ਨਾਲ ਹਜ਼ਾਰ ਹਜ਼ਾਰ ਰੁਪਏ ਦਾ ਕੀਤਾ, ਇੱਕ ਤਾਂ ਉਹ ਨਿਬੇੜਿਆ ਜਾਊਗਾ, ਆਉਣ ਵਾਲੇ ਸਮੇਂ 'ਚ ਇਲੈਕਸ਼ਨਾਂ ਵੀ ਲੜੀਆਂ ਜਾਣਗੀਆਂ, ਹੋਰ ਬਹੁਤ ਸਾਰੇ ਕੰਮ ਕੀਤੇ ਜਾਣਗੇ। ਇਹੋ ਜਿਹੀ ਇਹਨਾਂ ਦੀ ਕੋਸ਼ਿਸ਼ ਲਖਵਿੰਦਰ ਜੀ ਸੀਗੀ, ਪਰ ਉਹ ਲੈਂਡ ਪੂਲਿੰਗ ਫੇਲ ਹੋਣ ਦੇ ਕਰਕੇ ਇਹਨਾਂ ਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪਿਆ। ਹੁਣ ਵੀਰਵਾਰ ਨੂੰ ਕਹਿੰਦੇ ਆ ਕਿ ਮੁੱਖ ਸਕੱਤਰ ਜਿਹੜੇ ਕੇਪੀ ਸੈਨਾ ਨੇ, ਉਹਨਾਂ ਨੇ ਜਿਹੜੇ ਪ੍ਰਮੁੱਖ ਸਕੱਤਰਾਂ ਤੇ ਜਿਹੜੇ ਪ੍ਰਬੰਧਕੀ ਸਕੱਤਰਾਂ ਨੂੰ ਚੰਡੀਗੜ੍ਹ ਬੁਲਾ ਕੇ ਕਹਿੰਦੇ ਇੱਕ ਬੈਠਕ ਜਿਹੜੀ ਆ ਉਹ ਕੀਤੀ ਹੈ। ਇਹਦੇ ਵਿੱਚ ਮੀਟਿੰਗ ਦੇ ਵਿੱਚ ਕਹਿੰਦੇ ਕਿ ਮਾਲੀਆ ਇਕੱਠਾ ਕਰਨ, ਵਿਭਾਗਾਂ ਨੂੰ ਬਕਾਇਆ ਤੇ ਕੇਂਦਰੀ ਯੋਜਨਾਵਾਂ ਦਾ ਪੈਸਾ ਖਜ਼ਾਨੇ 'ਚ ਜਮ੍ਹਾਂ ਕਰਾਉਣ ਦੇ ਜਿਹੜੇ ਉਹ ਨਿਰਦੇਸ਼ ਕਹਿੰਦੇ ਕਿ ਲਖਵਿੰਦਰ ਜੀ ਇਹਦੇ ਵਿੱਚ ਦਿੱਤੇ ਗਏ ਆ। ਕਿਉਂਕਿ ਸੂਬਾ ਸਰਕਾਰ ਦੇ ਇੱਕ ਅਧਿਕਾਰੀ ਨੇ ਇਹ ਵੀ ਗੱਲ ਦੱਸੀ ਹੈ ਕਿ ਜੇਕਰ ਸਰਕਾਰ ਕੇਂਦਰ ਦੀ ਕਿਸੇ ਯੋਜਨਾ ਦੇ ਪੈਸੇ ਸਮੇਂ ਸਿਰ ਜਿਹੜੀ ਉਹ ਨਹੀਂ ਉਸ ਥਾਂ ਦੇ ਉੱਤੇ ਲਾਉਂਦੀ, ਤਾਂ ਫਿਰ ਜਿਹੜੀ ਕੇਂਦਰ ਸਰਕਾਰ ਆ ਉਹ ਆਪਣੇ ਪੈਸੇ ਜਿਹੜੇ ਆ ਉਹ ਰੋਕ ਲੈਂਦੀ ਆ। ਆਪਾਂ ਦੇਖਿਆ ਕਿ ਜਦੋਂ ਆਯੁਸ਼ਮਾਨ ਮੌਕੇ ਵੀ ਇਹਨਾਂ ਨੇ ਆਪਣੇ ਮਹੱਲਾ ਕਲੀਨਿਕਾਂ ਦੇ ਉੱਪਰ ਪੈਸੇ ਜਿਹੜੇ ਵਰਤ ਲਏ, ਤਾਂ ਉਦੋਂ ਫਿਰ ਕੇਂਦਰ ਸਰਕਾਰ ਨੇ ਪੈਸੇ ਰੋਕ ਲਏ, ਰੂਰਲ ਡਿਵੈਲਪਮੈਂਟ ਫੰਡ ਜਿਹੜਾ ਉਹ ਰੋਕ ਲਿਆ। ਤਾਂ ਸਮੇਂ ਸਿਰ ਜਿੱਥੇ ਪੈਸਾ ਜਿਹੜਾ ਲਾਉਣ ਲਈ ਆਉਂਦਾ, ਤਾਂ ਉੱਥੇ ਜੇ ਨਹੀਂ ਵਰਤਿਆ ਜਾਂਦਾ ਲਖਵਿੰਦਰ ਜੀ, ਤਾਂ ਉੱਥੇ ਜੇ ਗੱਲ ਕਰ ਲਈਏ ਤਾਂ ਕੇਂਦਰ ਸਰਕਾਰ ਪੈਸਾ ਜਿਹੜਾ ਉਹ ਰੋਕ ਲੈਂਦੀ ਹੈ। ਔਰ ਇਹਦੇ ਨਾਲ ਪਤਾ ਲੱਗਿਆ ਕਿ ਇਹਦੇ ਨਾਲ ਸੂਬੇ ਦੇ ਜਿਹੜੇ ਜਦੋਂ ਫਿਰ ਪੈਸਾ ਰੁਕ ਜਾਂਦਾ ਤਾਂ ਫਿਰ ਜਿਹੜੇ ਸਰਕਾਰ ਦੇ ਕੰਮਕਾਜ ਆ, ਸੂਬੇ ਦੇ ਕੰਮਕਾਜ ਆ ਜਿਹੜੇ, ਉਹ ਪ੍ਰਭਾਵਿਤ ਤਾਂ ਫਿਰ ਹੁੰਦੇ ਹੀ ਆ। ਹੁਣ ਇਹ ਵੀ ਗੱਲ ਪਤਾ ਲੱਗੀ ਹੈ ਕਿ ਸੂਬੇ ਦੇ 10 ਬੋਰਡਾਂ ਤੇ ਨਿਗਮਾਂ ਦੇ ਵੱਲ ਸਰਕਾਰ ਦਾ ਕਹਿੰਦੇ 1045 ਕਰੋੜ ਰੁਪਏ ਦਾ ਜਿਹੜਾ ਉਹ ਬਕਾਇਆ ਖੜਾ, ਤੇ ਹੁਣ ਸਰਕਾਰ ਇਹਨੂੰ ਵਸੂਲੇਗੀ ਵੀ। ਲਖਵਿੰਦਰ ਜੀ, ਬੜੀ ਹੈਰਾਨੀ ਦੀ ਗੱਲ ਹੈ, ਤਾਜ਼ਾ ਅੰਕੜੇ ਦੇ ਮੁਤਾਬਕ ਪੰਜਾਬ ਸਰਕਾਰ ਦੇ ਉੱਪਰ, ਪੰਜਾਬ ਦੇ ਸਿਰ ਜਿਹੜਾ ਉਹ ਕਰਜ਼ਾ ਇਸ ਮੌਕੇ 3,86,000 ਕਰੋੜ ਰੁਪਏ ਦਾ ਹੋ ਚੁੱਕਿਆ ਤੇ ਹਰ ਸਾਲ 24,000 ਕਰੋੜ ਰੁਪਈਆ ਜਿਹੜਾ ਉਹ ਵਿਆਜ ਦੇ ਰੂਪ ਦੇ ਵਿੱਚ ਚੁਕਾਉਣਾ ਪੈ ਰਿਹਾ ਹੈ।
ਪੰਜਾਬ ਦੀ ਸਰਕਾਰ ਨੂੰ, ਪੰਜਾਬ ਨੂੰ। ਔਰ ਇਸ ਸਾਲ ਕਹਿੰਦੇ ਕਿ 15ਵੇਂ ਵਿੱਤੀ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ ਦੇ ਆਧਾਰ ਤੇ ਮਿਲਣ ਵਾਲੀ ਜਿਹੜੀ ਆ 2000 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ, ਉਹਦੇ ਵਿੱਚੋਂ ਵੀ ਕੋਈ ਪੈਸਾ ਜਿਹੜਾ ਉਹ ਮਿਲਿਆ ਨਹੀਂ ਹੈ ਤੇ ਖਰਚ ਵਧਣ ਦੇ ਨਾਲ ਕਰਜ਼ ਹੱਦ ਜਿਹੜੀ ਆ ਉਹ ਸਾਡੀ ਸਰਕਾਰ ਦੀ ਪੰਜਾਬ ਦੀ, ਉਹਦੇ 'ਚ ਵੀ ਕਟੌਤੀ ਜਿਹੜੀ ਆ ਉਹ ਕਰ ਦਿੱਤੀ ਗਈ ਹੈ, ਜਿਹਦੇ ਨਾਲ ਸਰਕਾਰ ਦੇ ਖਜ਼ਾਨੇ ਦੀ ਤੇ ਸਰਕਾਰ ਦੀ ਹਾਲਤ ਹੋਰ ਵੀ ਪਤਲੀ ਜਿਹੜੀ ਆ ਹੋ ਗਈ ਹੈ। ਲਖਵਿੰਦਰ ਜੀ, ਸਰਕਾਰ ਕੋਲ ਤਨਖਾਹਾਂ ਤੱਕ ਦੇਣ ਨੂੰ ਪੈਸੇ ਹੈ ਨਹੀਂਗੇ, ਬਿੱਲ ਤੱਕ ਜਿਹੜੇ ਉਹ ਕਲੀਅਰ ਨਹੀਂ ਖਜ਼ਾਨੇ ਦੇ ਵਿੱਚੋਂ ਜਿਹੜੇ ਹੋ ਪਾ ਰਹੇ ਔਰ ਇਸੇ ਕਰਕੇ ਹੀ ਜਿਹੜੇ ਰੌਲੇ ਰੱਪੇ ਕਰਜ਼ੇ ਚੱਕਣੇ ਪੈ ਰਹੇ ਆ ਸਰਕਾਰ ਨੂੰ। ਇਸੇ ਕਰਕੇ ਹੀ ਲੈਂਡ ਪੂਲਿੰਗ ਲਿਆਂਦੀ ਜਾ ਰਹੀ ਸੀ ਕਿ ਕਰਜ਼ਾ ਉਹਦੇ ਤੇ ਲੋਨ ਲੈ ਕੇ ਚੱਕ ਲਈਏ, ਬੀਬੀਆਂ ਨੂੰ ਪੈਸੇ ਵੀ ਦਿੱਤੇ ਜਾਣਗੇ, ਇਲੈਕਸ਼ਨ ਵੀ ਲੜੀ ਜਾਊ, ਹੋਰ ਵੀ ਕੰਮ। ਯਾਨੀ ਖਜ਼ਾਨੇ ਦੀ ਹਾਲਤ ਬਹੁਤ ਪਤਲੀ ਹੈ ਔਰ ਲੈਂਡ ਪੂਲਿੰਗ ਜਿਹੜੀ ਉਹ ਸਿਰੇ ਚੜ੍ਹੀ ਨਹੀਂ, ਉਹਨੂੰ ਵਾਪਸ ਕਰਨਾ ਪਿਆ। ਜਦੋਂ ਵਾਪਸ ਕਰਨਾ ਪਿਆ, ਹੁਣ ਇਹਨਾਂ ਕੋਲੇ ਹੋਰ ਕੋਈ ਵਸੀਲਾ ਰਹਿ ਨਹੀਂ ਗਿਆ। ਹੁਣ ਸਰਕਾਰੀ ਜਾਇਦਾਦਾਂ ਜਿਹੜੀਆਂ, ਹੁਣ ਉਹਨਾਂ ਦੇ ਉੱਪਰ ਜਿਹੜੀ ਲਖਵਿੰਦਰ ਜੀ ਅੱਖ ਜਿਹੜੀ ਆ ਗਈ ਹੈ, ਕਹਿੰਦੇ ਕਿ ਹੁਣ ਉਹਨਾਂ ਦੀ ਵਿਕਰੀ ਹੋ ਸਕਦੀ ਹੈ, ਸਰਕਾਰ ਕਰ ਸਕਦੀ ਹੈ, ਤਾਂ ਕਿ ਸਰਕਾਰ ਦੇ ਕੋਲ ਪੈਸਾ ਆਵੇ ਤੇ ਸਰਕਾਰ ਜਿਹੜੀ ਆ ਉਹ ਖਜ਼ਾਨੇ ਨੂੰ ਭਰ ਕੇ ਸਰਕਾਰ ਚਲਾਈ ਜਾ ਸਕੇ। ਸੋ ਹੁਣ ਇਸ ਵਕਤ ਪੰਜਾਬ ਸਰਕਾਰ ਦਾ ਜਿਹੜਾ ਉਹ ਭਾਂਡੇ ਜਿਹੜੇ ਉਹ ਵਿਕ ਚੁੱਕੇ ਆ ਪੂਰਨ ਤਰੀਕੇ ਦੇ ਨਾਲ। ਸੋ ਇਸੇ ਕਰਕੇ ਲਖਵਿੰਦਰ ਜੀ, ਹੁਣ ਇਹਨਾਂ ਦੀ ਅੱਖ ਜਿਹੜੀ ਆ ਉਹ ਸਰਕਾਰੀ ਜਾਇਦਾਦਾਂ ਤੇ, ਸਰਕਾਰੀ ਜ਼ਮੀਨਾਂ ਤੇ ਆ ਚੁੱਕੀ ਹੈ, ਤਾਂ ਜੋ ਜਿਹੜਾ ਇਹ ਪੀਪੇ ਵਾਂਗ ਖੜਕਦਾ ਜਿਹੜਾ ਖਜ਼ਾਨਾ ਉਹ ਇਹ ਕੋਈ ਨਾ ਕੋਈ ਜਾਇਦਾਦ ਵੇਚ ਕੇ ਭਰਿਆ ਜਾਵੇ ਔਰ ਭਰਿਆ ਜਾਵੇ ਤਾਂ ਕੁਝ ਤਨਖਾਹਾਂ ਵੀ ਦਿੱਤੀਆਂ ਜਾਣ, ਕੁਝ ਹੋਰ ਵਾਲੇ ਪਾਸੇ ਵੀ ਪੈਸਾ ਦਿੱਤਾ ਜਾਵੇ। ਸੋ ਇਹਦੇ ਨਾਲ ਲਖਵਿੰਦਰ ਜੀ ਇੱਕ ਗੱਲ ਤਾਂ ਕਲੀਅਰ ਹੋ ਰਹੀ ਹੈ, ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਆਪ ਵੀ ਕਲੀਅਰ ਕਰਤੀ ਸੀ, ਉਹਨਾਂ ਨੇ ਕਹਿਤਾ ਸੀ ਕਿ ਪੈਸਾ ਹੈ ਨਹੀਂਗਾ। ਪਿਛਲੇ ਦਿਨੀ ਵਪਾਰੀਆਂ ਨੂੰ ਕਿਹਾ ਸੀ, ਉਦਯੋਗਪਤੀਆਂ ਨੂੰ ਕਿਹਾ ਸੀ, ਪਰ Bhagwant Maan ਕਿੱਥੇ ਮੰਨਦੇ? ਉਹ ਕਹਿੰਦੇ ਕਿ ਪੈਸਾ ਹੈ ਹੀ ਬੜਾ। ਫਿਰ ਪੈਸਾ ਹੈ ਕਿੱਥੇ ਹੈ? ਸੋ ਇਸ ਕਰਕੇ ਹੁਣ ਪੋਲ ਜਿਹੜੀ ਆ ਖੁੱਲਦੀ ਨਜ਼ਰ ਆ ਰਹੀ ਹੈ। ਹੁਣ ਪੈਸਾ ਹੈ ਨਹੀਂਗਾ ਤੇ ਇਸੇ ਕਰਕੇ ਜਾਇਦਾਦਾਂ ਵੇਚਣ ਵਾਲੇ ਪਾਸੇ ਨੂੰ ਤੁਰ ਪਈ।
ਬਿਲਕੁਲ ਜੀ, ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕਹਿ ਰਹੇ ਨੇ ਮੀਟਿੰਗਾਂ ਚੱਲ ਪਈਆਂ ਨੇ, ਜਾਇਦਾਦਾਂ ਦੀ ਸ਼ਨਾਖਤ ਵੀ ਹੋਣ ਲੱਗੀ ਹੈ। ਸੋ ਪੰਜਾਬ ਦੀਆਂ ਜਾਇਦਾਦਾਂ ਹੁਣ ਵਿਕਦੀਆਂ ਹੋਈਆਂ ਦਿਖਾਈ ਆਉਣ ਵਾਲੇ ਦਿਨਾਂ 'ਚ ਦਿਸਣ, ਕਿਉਂਕਿ ਖਜ਼ਾਨਾ ਜੋ ਸਰਕਾਰ ਨੇ ਭਰਨਾ ਹੈ। ਤੇ ਉਧਰ ਸਰ ਹੁਣ ਗੱਲ ਕਰ ਲਈ ਆਪਾਂ ਪੰਜਾਬ ਦੀ ਸਿਆਸਤ ਦੇ ਵਿੱਚ ਚੱਲ ਰਹੇ ਟਕਰਾਅ ਦੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਆਪਾਂ ਜੇਕਰ ਗੱਲ ਕਰੀਏ ਬੀਜੇਪੀ ਅਤੇ Aam Aadmi Party ਦੇ ਵਿੱਚ ਟਕਰਾਅ ਦੇਖਣ ਨੂੰ ਮਿਲ ਰਿਹਾ। ਟਕਰਾਅ ਬੀਜੇਪੀ ਦੀ ਨਵੀਂ ਮੁਹਿੰਮ ਨੂੰ ਲੈ ਕੇ, ਜਿਸ ਦੇ ਅਧੀਨ ਉਹ ਕੈਂਪ ਲਗਾ ਰਹੇ ਨੇ ਪਿੰਡਾਂ ਦੇ ਵਿੱਚ, ਜਿਸ ਨੂੰ ਸ਼ਾਇਦ ਸਰਕਾਰ ਨੂੰ ਬਹੁਤ ਇਤਰਾਜ਼ ਹੈ। ਪੁਲਿਸ ਦੀ ਵਰਤੋਂ ਕੀਤੀ ਜਾ ਰਹੀ ਹੈ। ਕੱਲ੍ਹ ਲੀਡਰਾਂ ਨੂੰ ਡਿਟੇਨ ਕੀਤਾ ਗਿਆ, ਅੱਜ ਸੂਬਾ ਪ੍ਰਧਾਨ ਜਾਖੜ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਕਿਵੇਂ ਦੇਖ ਰਹੇ ਹੋ ਇਸ ਟਕਰਾਅ ਨੂੰ? ਕੀ ਇਹ ਟਕਰਾਅ ਸੱਚਾ ਹੈ? ਕਿਉਂਕਿ ਜਾਖੜ ਸਾਹਿਬ ਅੱਜ ਕਹਿੰਦੇ ਨੇ ਵੀ ਇਹ ਤਾਂ ਸਾਡੀ ਜੰਗ ਦੀ ਸ਼ੁਰੂਆਤ ਹੈ। ਕਿ ਇਹ ਲੜਾਈ ਕੋਈ ਜੰਗ ਸੱਚਮੁੱਚ ਹੈ, ਟਕਰਾਅ ਹੈ, ਜਾਂ ਫਿਰ Aam Aadmi Party ਕਿਸੇ ਨੀਤੀ ਦੇ ਤਹਿਤ ਇਹ ਬੀਜੇਪੀ ਨੂੰ ਹਾਈਪ ਹੈ ਜਿਹੜੀ ਪੰਜਾਬ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰ ਰਹੀ ਹੈ? ਇਹ ਪੂਰਾ ਮਸਲਾ ਕੀ ਹੈ?
ਦੇਖੋ ਲਖਵਿੰਦਰ ਜੀ, ਬਹੁਤ ਸਾਰੀਆਂ ਦੋਨਾਂ ਤਰੀਕੇ ਦੀਆਂ ਚਰਚਾਵਾਂ ਨੇ। ਕੱਲ੍ਹ ਦੀਆਂ ਚਰਚਾਵਾਂ ਜਿੱਥੇ ਇਹ ਹੈ ਕਿ Aam Aadmi Party ਬੀਜੇਪੀ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਔਰ ਬੀਜੇਪੀ ਕੱਲ੍ਹ ਦੀ ਕਾਫੀ ਜ਼ਿਆਦਾ ਪੰਜਾਬ ਦੇ ਅੰਦਰ ਚਰਚਾ ਦੇ ਵਿੱਚ ਰਹੀ ਹੈ। ਪਰ ਦੂਜੇ ਪਾਸੇ ਜਿਹੜੇ ਇਹਨਾਂ ਦੋਵਾਂ ਪਾਰਟੀਆਂ ਦੇ ਵਿਰੋਧੀ ਨੇ ਜਾਂ ਕੁਝ ਸਿਆਸੀ ਪੰਡਤ ਨੇ, ਇਹੋ ਜਿਹੀਆਂ ਗੱਲਾਂ ਵੀ ਕਹਿ ਰਹੇ ਨੇ ਕਿ ਭਾਈ Bhagwant Maan ਜਿਸ ਤਰੀਕੇ ਨਾਲ ਕਿਸਾਨਾਂ ਦੇ ਮੁੱਦੇ ਤੇ ਬੀਜੇਪੀ ਦੀ ਲਾਈਨ ਤੇ ਚੱਲਦੇ ਦਿਖਾਈ ਦਿੱਤੇ ਆ, ਹੋਰ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਬੀਜੇਪੀ ਦੀ ਲਾਈਨ ਤੇ ਚੱਲਦੇ ਦਿਖਾਈ ਦਿੱਤੇ ਆ, ਔਰ ਬਹੁਤ ਸਾਰੇ ਲੋਕ Aam Aadmi Party ਨੂੰ ਭਾਜਪਾ ਦੀ ਬੀ ਟੀਮ ਤੱਕ ਵੀ ਜਿਹੜੀ ਆ ਉਹ ਆਖ ਰਹੇ ਨੇ। ਉਹ ਇਹ ਵੀ ਗੱਲਾਂ ਕਹਿ ਰਹੇ ਨੇ ਇਸੇ ਕਰਕੇ ਹੀ ਕਿ ਭਾਈ ਭਾਜਪਾ ਨੂੰ ਪੰਜਾਬ ਦੇ ਵਿੱਚ Aam Aadmi Party ਜਾਣਬੁੱਝ ਕੇ ਉਭਾਰੀ ਜਾ ਰਹੀ ਹੈ, ਕਿਉਂਕਿ ਲਖਵਿੰਦਰ ਜੀ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦਾ ਕੋਈ ਖਾਸ ਜਿਹੜੀ ਕੋਈ ਗੱਲਬਾਤ ਆਮ ਆਦਮੀ, ਮਾਫ ਕਰਨਾ, ਬੀਜੇਪੀ ਦੀ ਪੰਜਾਬ ਦੇ ਵਿੱਚ ਹੈ ਨਹੀਂ ਸੀ। ਸੋ ਬੀਜੇਪੀ ਪਿਛਲੇ 2.5 ਮਹੀਨਿਆਂ ਤੋਂ ਲੱਗੀ ਹੋਈ ਹੈ, ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਘਰ ਘਰ ਲੈ ਕੇ ਜਾ ਰਹੀ ਹੈ, ਉਹਨਾਂ ਦੇ ਕਾਰਡ ਵਗੈਰਾ ਜਾਂ ਹੋਰ ਉਹਨਾਂ ਨੂੰ ਲੈ ਕੇ ਜਾ ਰਹੀ ਆ। ਪਰ ਅਚਾਨਕ ਕੀ ਹੁੰਦਾ ਹੈ ਕਿ ਘਰਾਂ 'ਚੋਂ ਬੈਠੇ ਲੀਡਰਾਂ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਜਾਂਦਾ, ਰੋਕ ਦਿੱਤਾ ਜਾਂਦਾ ਕਿ ਭਾਈ ਨਹੀਂ, ਇਹ ਯੋਜਨਾਵਾਂ ਪਹੁੰਚਾਈਆਂ ਨਾ ਜਾਣ। ਸੋ ਉਹਦੇ ਕਰਕੇ ਬੀਜੇਪੀ ਦੇ ਸਾਰੇ ਲੀਡਰ ਵੱਖ-ਵੱਖ ਹਲਕਿਆਂ 'ਚੋਂ ਵੀ, ਵੱਡੇ ਸੂਬਾਈ ਲੀਡਰ ਵੀ ਪੂਰਨ ਤਰੀਕੇ ਦੇ ਨਾਲ ਉਹ ਜਿਹੜੇ ਚਰਚਾ ਦੇ ਵਿੱਚ ਆ ਗਏ, ਮੀਡੀਆ ਦੇ ਵਿੱਚ, ਸੁਰਖੀਆਂ ਦੇ ਵਿੱਚ ਜਿਹੜੇ ਉਹ ਆ ਗਏ। ਸੋ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਆ ਕਿ ਭਾਈ ਹੋ ਸਕਦਾ ਹੈ ਕਿ ਜਿਹੜੀ Aam Aadmi Party ਬੀ ਟੀਮ ਹੈ ਬੀਜੇਪੀ ਦੀ, ਉਹ ਆਪਣੀ ਏ ਟੀਮ ਓਰੀਜਨਲ ਬੀਜੇਪੀ ਨੂੰ ਵਾਕਈ ਪੰਜਾਬ ਦੇ ਵਿੱਚ ਪੋਲੀਟੀਕਲ ਮਾਈਲੇਜ ਦੇਣ ਵਾਸਤੇ ਇਹ ਜਿਹੜੀਆਂ ਗੱਲਾਂ ਕਰ ਰਹੀਆਂ ਹੋਵੇ। ਹਾਲਾਂਕਿ ਲਖਵਿੰਦਰ ਜੀ ਗੱਲ ਉਹਨਾਂ ਦੀ ਦਮ ਵੀ ਹੈਗਾ, ਕਿਉਂਕਿ ਐਡੀ ਕੋਈ ਰੋਕਣ ਵਾਲੀ ਗੱਲ ਬੀਜੇਪੀ ਨੂੰ ਹੈ ਨਹੀਂ ਸੀ। ਪਰ ਦੂਜੇ ਪਾਸੇ ਸੁਨੀਲ ਜਾਖੜ ਪੂਰੇ ਟਕਰਾਅ ਵਾਲੇ ਮਾਹੌਲ ਦੇ ਵਿੱਚ ਨੇ। ਕੱਲ ਉਹਨਾਂ ਦੇ ਬੰਦੇ ਫੜੇ ਗਏ ਸੀ, ਅੱਜ ਉਹ ਆਪ ਰਾਏਪੁਰ ਪਿੰਡ ਪਹੁੰਚੇ ਜਿੱਥੇ ਉਹਨਾਂ ਨੇ ਪਹੁੰਚ ਕੇ ਕੈਂਪ ਲਾਉਣਾ ਸੀ, ਜਿੱਥੋਂ ਕੱਲ ਉਹਨਾਂ ਦੇ ਬੰਦੇ ਚੱਕੇ ਗਏ ਸੀ ਬੱਲੂਆਣਾ ਹਲਕੇ ਦੇ। ਤਾਂ ਉੱਥੇ ਜਦੋਂ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਾਅਦ ਦੇ ਵਿੱਚ ਉਹਨਾਂ ਨੂੰ ਛੱਡਿਆ ਵੀ ਗਿਆ। ਪਰ ਸੁਨੀਲ ਜਾਖੜ ਨੇ ਬਾਹਰ ਆਉਂਦੇ ਫਿਰ ਐਲਾਨ ਕਰ ਦਿੱਤਾ ਕਿ ਭਾਈ ਅਸੀਂ ਰੁਕਣ ਵਾਲੇ ਨਹੀਂ ਆ, ਅਸੀਂ ਲਗਾਤਾਰ ਇਹ ਜਿਹੜੇ ਕੈਂਪ ਨੇ, ਇਹ ਜਿਹੜੀਆਂ ਗੱਲਾਂ ਬਾਤਾਂ ਲਗਾਤਾਰ ਅਸੀਂ ਚਲਾਵਾਂਗੇ। ਸੋ ਅਸੀਂ Bhagwant Maan ਸਰਕਾਰ ਤੋਂ ਕਿਸੇ ਵੀ ਤਰੀਕੇ ਦੇ ਨਾਲ ਡਰਨ ਵਾਲੇ ਨਹੀਂ ਆ। ਸੋ ਇਹ ਜਿਹੜੀਆਂ ਸਥਿਤੀਆਂ ਦੋਵੇਂ ਪਾਸੇ ਜਿਹੜੀਆਂ ਚੱਲਦੀਆਂ ਦਿਖਾ ਰਹੀਆਂ, ਇੱਕ ਪਾਸੇ ਟਕਰਾਅ ਵਾਲੀ ਸਥਿਤੀ ਲੱਗਦੀ ਹੈ, ਪਰ ਦੂਜੇ ਪਾਸੇ ਚਰਚਾ ਲਖਵਿੰਦਰ ਜੀ ਇਹ ਵੀ ਚੱਲ ਰਹੀ ਹੈ ਕਿ ਹੋ ਸਕਦਾ ਹੈ ਕਿ ਜਾਣਬੁੱਝ ਕੇ Aam Aadmi Party ਪੰਜਾਬ ਦੇ ਅੰਦਰ ਬੀਜੇਪੀ ਨੂੰ ਉਭਾਰ ਰਹੀ।
ਜੀ। ਪਰ ਸਰ ਕੁਝ ਵੀ ਹੋਵੇ, ਪਰ ਟਕਰਾਅ ਬਣਿਆ ਹੋਇਆ, ਰਾਜਨੀਤਿਕ ਉਥਲ-ਪੁਥਲ ਹੈ, ਕਿਉਂਕਿ ਹੁਣ ਜਿਹੜਾ ਨਵਾਂ ਐਲਾਨ ਅੱਜ ਕੀਤਾ ਗਿਆ ਗਾ ਜਾਖੜ ਸਾਹਿਬ ਦੇ ਵੱਲੋਂ ਵੀ ਭਾਈ ਇਹ ਤਾਂ ਹਜੇ ਜੰਗ ਦੀ ਸ਼ੁਰੂਆਤ ਆ, ਅਸਲ ਜੰਗ ਤਾਂ ਹੁਣ Aam Aadmi Party ਦੇ ਨਾਲ ਸ਼ੁਰੂ ਹੋਈ ਹੈ। ਸੋ ਇਹ ਬਿਆਨ ਦੇ ਮਾਇਨੇ ਕੀ ਨੇ? ਕੱਲ੍ਹ ਦੇ ਉੱਪਰ ਵੀ ਉਹਨਾਂ ਨੇ ਵੱਡੇ ਪ੍ਰੋਗਰਾਮ ਲਿਖੇ ਨੇ। ਕੱਲ੍ਹ ਉਹਨਾਂ ਨੇ ਕਿਹਾ ਸੀ ਪੂਰੇ ਪੰਜਾਬ ਦੇ ਵਿੱਚ ਇਹ ਕੈਂਪਿੰਗ ਕਰਾਂਗੇ, ਸਰਕਾਰ ਸਾਨੂੰ ਗ੍ਰਿਫਤਾਰ ਕਰਨੀ ਚਾਹੁੰਦੀ ਹੈ ਤਾਂ ਗ੍ਰਿਫਤਾਰ ਕਰ ਲੈ, ਲੇਕਿਨ ਅਸੀਂ ਡਰਾਂਗੇ ਨਹੀਂ, ਜਿਸ ਤਰੀਕੇ ਨਾਲ ਸਿੱਧੂ ਸਾਹਿਬ ਦੱਸ ਰਹੇ ਸੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਹੌਲੀ ਹੌਲੀ ਇਹ ਕਲੀਅਰ ਸ਼ੁਰੂ ਹੋਊਗਾ ਵੀ ਇਹ ਟਕਰਾਅ ਹੈ ਕੀ, ਅਸਲ ਟਕਰਾਅ ਜਾਂ ਫਿਰ ਜਿਸ ਤਰੀਕੇ ਨਾਲ ਚਰਚਾਵਾਂ ਚੱਲ ਪਈਆਂ ਨੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਵੀ ਭਾਈ ਇਹ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਵਾੜਨ ਦੀ ਕੋਸ਼ਿਸ਼ ਹੈ, ਕਿਉਂਕਿ ਕਿਸਾਨਾਂ ਦੇ ਵਿਦਰੋਹ ਦੇ ਕਾਰਨ ਜੇ ਕਿਸਾਨਾਂ ਨੇ ਵਿਰੋਧ ਕੀਤਾ ਸੀਗਾ, ਬੀਜੇਪੀ ਕਾਫੀ ਬੈਕਫੁੱਟ ਤੇ ਚਲੀ ਗਈ ਸੀ ਪੰਜਾਬ ਦੇ ਵਿੱਚ। ਹੁਣ ਅਸਲ ਕਹਾਣੀ ਕੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੁੰਦੀ ਨਜ਼ਰ ਜ਼ਰੂਰ ਆਏਗੀ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਹੋ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ ਜੀ।
ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।